ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜੀ ਡਾਕਟਰ ਅਮਰਪ੍ਰੀਤ ਸਿੰਘ ਪੰਨੂ ਹੈ, ਸੀਨੀਅਰ ਵੈਟਰਨਰੀ ਅਫਸਰ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਜਿਵੇਂ ਫਲੱਡਸ ਆਏ ਨੇ ਸਾਰੇ ਆਪਣੇ ਇਲਾਕੇ ਦੇ ਵਿੱਚ, ਖਾਸ ਕਰਕੇ ਜਿਵੇਂ ਅਜਨਾਲਾ ਤਹਿਸੀਲ ਤੇ ਲੋਪੋਕੇ ਤਹਿਸੀਲ ਦੇ ਵਿੱਚ, ਤੇ ਸਾਡੀਆਂ ਤਕਰੀਬਨ ਪਸ਼ੂ ਪਾਲਣ ਵਿਭਾਗ ਵੱਲੋਂ 16 ਟੀਮਾਂ ਦੇ ਕੈਂਪ ਅਸੀਂ ਬਣਾਏ ਨੇ। ਉਹ ਪਸ਼ੂਆਂ ਦਾ ਇਲਾਜ ਕਰ ਰਹੀਆਂ ਤੇ ਫੀਡ ਵੰਡ ਰਹੀਆਂ। ਇਸ ਜਿਹੜੀ ਪ੍ਰੋਬਲਮ ਆਈ ਹੈ ਫਲੱਡਸ ਦੀ, ਇਹਦੇ ਵਿੱਚ ਜਿਹੜੇ ਪਸ਼ੂ ਆ ਪਾਣੀ 'ਚ ਰਹਿ ਗਏ ਸਨ, ਜਿਹੜੇ ਕਾਫੀ ਚਿਰ ਬੰਨ੍ਹੇ ਰਹੇ ਪਾਣੀ ਦੇ ਵਿੱਚ, ਉਹਨਾਂ ਦੇ ਖੁਰਾਂ 'ਚ ਪ੍ਰੋਬਲਮ ਆਈ ਹੈ। ਇਹਦਾ ਇੱਕ ਉਦਾਹਰਨ ਆ ਕਿ ਇਹ ਗਾਂ ਹੈ ਜਿਵੇਂ, ਇਹ ਤੁਸੀਂ ਦੇਖ ਸਕਦੇ ਜੋ ਕਿ ਇਹਦੇ ਆਹ ਜਿਹੜੇ ਖੁਰ ਨੇ, ਇਹ ਲਾਲ ਹੋਏ ਨੇ ਤੇ ਇਹਦੇ ਥੱਲੇ ਜਿਹੜੇ ਖੁਰ ਆ, ਉਹ ਵੀ ਕਾਫੀ ਪਾਣੀ 'ਚ ਰਹਿਣ ਕਰਕੇ ਗਲ ਗਏ ਨੇ। ਇਹਦੇ ਨਾਲ ਇਹ ਬਿਮਾਰੀ ਜਿਵੇਂ ਫੁੱਟ ਰੋਟ ਨੂੰ ਕਹਿੰਦੇ ਆਪਾਂ, ਉਹ ਆ ਗਈ ਆ। ਇਸ ਬਿਮਾਰੀ ਨੂੰ ਆਪਾਂ ਮੂੰਹ ਖੁਰ ਦੀ ਬਿਮਾਰੀ ਨਾਲ ਕਨਫਿਊਜ਼ ਨਹੀਂ ਕਰਨਾ, ਉਹ ਵੱਖਰੀ ਬਿਮਾਰੀ ਆ। ਉਹਦੇ ਲਈ ਪਸ਼ੂ ਪਾਲਣ ਵਿਭਾਗ ਨੇ ਆਲਰੇਡੀ ਟੀਕੇ ਲਗਾਏ ਆ ਤੇ ਉਹ ਫਿਕਰ ਕਰਨ ਦੀ ਲੋੜ ਨਹੀਂ। ਹਾਂ, ਜੇ ਕੋਈ ਡੰਗਰ ਲਗਾਉਂਦਾ ਹੈ, ਜਿਹੜੀਆਂ ਸਾਡੀਆਂ 16 ਟੀਮਾਂ ਬਣੀਆਂ ਅਜਨਾਲਾ ਤਹਿਸੀਲ ਦੇ ਵਿੱਚ ਤੇ ਲੋਪੋਕੇ ਦੇ ਵਿੱਚ, ਤੁਸੀਂ ਉਹਨਾਂ ਨਾਲ ਰਾਬਤਾ ਕਰ ਸਕਦੇ ਜੋ ਤੇ ਉਹ ਸਾਡੀ ਜਿਹੜੀ ਟੀਮ ਜਾ ਕੇ ਵੇਖ ਸਕਦੀ ਆ ਤੇ ਉਹਦਾ ਫ੍ਰੀ ਇਲਾਜ ਚੱਲ ਰਿਹਾ ਹੈ, ਜੋ ਵੀ ਪਸ਼ੂ ਨੂੰ ਕੋਈ ਨੁਕਸ ਕੋਈ ਵੀ ਪੈਂਦੀ ਹੈ। ਇਸ ਤੋਂ ਬਾਅਦ ਜਿਹੜੀ ਅਗਲੀ ਪ੍ਰੋਬਲਮ ਥੋੜ੍ਹੀ ਬਹੁਤੀ ਹੁਣ ਫਿਲਹਾਲ ਤੇ ਨਹੀਂ ਆਈ, ਜਿਵੇਂ ਆਉਣ ਦੇ ਚਾਂਸਸ ਹੈਗੇ ਕਿ ਜੇ ਪਸ਼ੂ ਖੁੱਲ੍ਹ ਕੇ ਜਾਂ ਕੋਈ ਜਿਹੜਾ ਖੁੱਲ੍ਹਾ ਪਸ਼ੂ ਗੰਦਾ ਪਾਣੀ ਹੜ੍ਹਾਂ ਦਾ ਪੀ ਲੂਗਾ ਤੇ ਉਹਨੂੰ ਵਾਹ ਲੱਗ ਸਕਦੀ ਆ, ਦਸਤ ਹੋ ਸਕਦੇ ਆ। ਉਹਦੀ ਵੀ ਦਵਾਈ ਜਿਹੜੀ ਮੈਡੀਸਨ ਆ, ਸਾਡੇ ਜਿਹੜੇ ਕੈਂਪ ਲਗਾਏ ਆ, ਫ੍ਰੀ ਆਈ ਆ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਵੀ ਤੇ ਮਹਿਕਮੇ ਵੱਲੋਂ ਵੀ, ਉਹ ਤੇ ਅਸੀਂ ਦੇ ਸਕਦੇ ਹਾਂ ਉਹਨਾਂ ਨੂੰ। ਤੀਸਰੀ ਜਿਹੜੀ ਪ੍ਰੋਬਲਮ ਆ ਰਹੀ ਆ, ਜੋ ਕਿ ਅਸੀਂ ਐਕਸਪੀਰੀਅੰਸ ਕਰ ਰਹੇ ਹਾਂ, ਉਹ ਆ ਰਹੀ ਆ ਪ੍ਰੋਬਲਮ ਕਿ ਪਸ਼ੂਆਂ ਦੇ ਪਹਿਲੋਂ ਸੂ ਰਹੇ ਟਾਈਮ ਤੋਂ। ਜਿਵੇਂ ਗਾਂ ਤੁਹਾਨੂੰ ਪਤਾ ਕਿ 9 ਮਹੀਨੇ ਦੇ ਕਰੀਬ ਸੂੰਦੀ ਆ ਤੇ ਗਾਂ ਕੋਈ 15 ਦਿਨ ਪਹਿਲੋਂ ਸੂ ਰਹੀ ਆ, ਕੋਈ ਮਹੀਨਾ ਪਹਿਲੋਂ ਸੂ ਰਹੀ ਆ। ਇਹ ਸਾਰਾ ਸਟ੍ਰੈਸ ਕਰਕੇ ਆ, ਜੋ ਸਟ੍ਰੈਸ ਪਿਆ ਪਸ਼ੂਆਂ 'ਤੇ। ਇਹ ਤੋਂ ਇਲਾਵਾ ਇੱਕ ਹੋਰ ਪ੍ਰੋਬਲਮ ਜੋ ਅਸੀਂ ਜਦੋਂ ਅਸੀਂ ਜਾਂਦੇ ਹਾਂ ਪਿੰਡਾਂ ਦੇ ਵਿੱਚ, ਲੋਕੀ ਦੱਸਦੇ ਆ ਕਿ ਸਾਡੇ ਪਸ਼ੂ ਪਿੱਛਾ ਮਾਰਨ ਲੱਗ ਪਏ ਆ। ਇਹ ਸਾਰਾ ਕੁਝ ਹੋ ਰਿਹਾ ਜਿਹੜਾ ਫਲੱਡ ਕਰਕੇ ਹਿਊਮਿਡਿਟੀ ਵਧੀ ਆ, ਗਰਮੀ ਨਾਲ ਜਦੋਂ ਪੈਂਦੀ ਆ, ਧੁੱਪ ਲੱਗਦੀ ਆ, ਉਹਦਾ ਸਟ੍ਰੈਸ ਪੈ ਜਾਂਦਾ ਪਸ਼ੂ ਨੂੰ, ਉਹਦੇ ਨਾਲ ਪ੍ਰੋਬਲਮ ਆਉਂਦੀ ਆ। ਇਹ ਜਿਹੜੀਆਂ ਬਿਮਾਰੀਆਂ ਤੋਂ ਇਲਾਵਾ ਜਿਹੜੀਆਂ ਜਿਵੇਂ ਆਪਾਂ ਗੱਲ ਕਰ ਸਕਦੇ ਹਾਂ ਕਿ ਜਿਵੇਂ ਕਈ ਵਾਰੀ ਟੈਂਪਰੇਚਰ ਵੀ ਡਾਊਨ ਹੋ ਰਿਹਾ ਪਸ਼ੂਆਂ ਦਾ, ਕਿ ਜਦੋਂ ਅਸੀਂ ਟੈਂਪਰੇਚਰ ਵੇਖਦੇ 97, 98 ਹੁੰਦਾ ਆ, ਤੇ ਉਹਦੇ ਕਰਕੇ ਵੀ ਜਿਹੜੀ ਉਹਦੀ ਮੈਡੀਸਨ ਹੈ ਆਪਾਂ ਉਹਦੇ ਅਕੋਰਡਿੰਗਲੀ ਜਿਹੜੇ ਕੈਂਪਾਂ 'ਚ ਜਾ ਕੇ ਤੁਸੀਂ ਲੈ ਸਕਦੇ ਹੋ। ਭੁੱਖ ਘੱਟ ਲੱਗ ਰਹੀ ਆ, ਉਹਦਾ ਵੀ ਇਹੋ ਹੀ ਸਟ੍ਰੈਸ ਹੀ ਆ ਕਾਰਨ। ਇਸ ਤੋਂ ਇਲਾਵਾ ਜਿਹੜਾ ਆਪਾਂ ਕੋਸ਼ਿਸ਼ ਕਰੀਏ ਕਿ ਆਪਣੇ ਸ਼ੈੱਡ ਦੇ ਵਿੱਚ ਚਿੱਚੜ ਵਗੈਰਾ, ਮੱਖੀਆਂ ਵਗੈਰਾ ਘਟਾਈਏ, ਕਿਉਂਕਿ ਜੇ ਚਿੱਚੜ ਪੈਣਗੇ ਪਸ਼ੂਆਂ ਨੂੰ, ਕਿਉਂਕਿ ਚਾਂਸ ਵੱਧ ਗਏ ਆ ਹਿਊਮਿਡਿਟੀ ਕਰਕੇ, ਉਹਦੇ ਨਾਲ ਫਿਰ ਜਿਵੇਂ ਬਿਮਾਰੀਆਂ ਖੂਨ ਮੂਤ ਜਾਂਦੀਆਂ ਜਾਂ ਬੁਖਾਰ ਨਹੀਂ ਟੁੱਟਦਾ, ਗਿਲਟੀਆਂ ਸੁੱਜ ਜਾਂਦੀਆਂ ਨੇ, ਇਹ ਚਿੱਚੜਾਂ ਕਰਕੇ ਹੁੰਦੀਆਂ। ਜਾਂ ਇੱਕ ਮੱਖੀ ਦੇ ਕੱਟਣ ਨਾਲ ਕਈ ਵਾਰੀ ਜਿਵੇਂ ਲੰਗੜਾ ਬੁਖਾਰ ਹੋ ਜਾਂਦਾ ਆ, ਉਹ ਪ੍ਰੋਬਲਮ ਵੀ ਹੁੰਦੀ ਆ। ਕੋਸ਼ਿਸ਼ ਕਰਨਾ ਆਪਾਂ ਕਿ ਜਿਹੜੀ ਸਾਡੇ ਕੈਂਪਾਂ ਦੇ ਵਿੱਚ ਦਵਾਈ ਹੈ ਚਿੱਚੜਾਂ ਦੀ, ਤੁਸੀਂ ਲੈ